ਪੰਜਾਬ 'ਚ ਕਾਨੂੰਨ ਵਿਵਸਥਾ ਦਾ ਜਨਾਜ਼ਾ ਨਿਕਲ ਚੁੱਕਾ ਹੈ। ਅਪਰਾਧੀ ਆਉਂਦੇ ਨੇ, ਸ਼ਰੇਆਮ ਗੋਲੀਆਂ ਚਲਾਉਂਦੇ ਨੇ, ਕਿਸੇ ਦਾ ਕਤਲ ਕਰ ਦਿੰਦੇ ਨੇ, ਕਿਸੇ ਤੋਂ ਫਿਰੌਤੀ ਮੰਗਦੇ ਨੇ ਤੇ ਕਿਸੇ ਦੇ ਘਰ ਦੇ ਉੱਤੇ ਫਾਇਰਿੰਗ ਕਰਕੇ ਸ਼ਰੇਆਮ ਚਲੇ ਜਾਂਦੇ ਨੇ ਤੇ ਪੁਲਿਸ ਸਿਰਫ ਤਮਾਸ਼ਾ ਦੇਖਦੀ ਰਹਿੰਦੀ ਹੈ। ਇਹ ਇਲਜ਼ਾਮ ਲਗਾਏ ਨੇ ਮਾਨਸਾ ਦੇ ਲੋਕਾਂ ਨੇ, ਕਿਉਂਕਿ ਹੁਣ ਵੱਡੀ ਵਾਰਦਾਤ ਮਾਨਸਾ ਦੇ ਵਿੱਚ ਵਾਪਰੀ ਹੈ। ਮਾਨਸਾ ਦੇ ਲੋਕਾਂ ਦੇ ਵਿੱਚ ਇਸ ਕਦਰ ਰੋਸ ਹੈ ਕਿ ਉਹਨਾਂ ਦੇ ਵੱਲੋਂ ਅੱਜ ਪੂਰਾ ਸ਼ਹਿਰ ਬੰਦ ਕਰਨ ਦਾ ਐਲਾਨ ਵੀ ਕਰ ਦਿੱਤਾ ਗਿਆ ਸੀ। ਅੱਜ ਮਾਨਸਾ ਸ਼ਹਿਰ ਨੂੰ ਬੰਦ ਰੱਖਿਆ। ਦੱਸ ਦਈਏ ਕਿ ਬੀਤੇ ਦਿਨੀ ਮਾਨਸਾ ਦੇ ਵਿੱਚ ਤਿੰਨ ਦੁਕਾਨਾਂ ਉੱਤੇ ਗੋਲੀਆਂ ਚੱਲੀਆਂ ਨੇ। ਮੁਲਜ਼ਮ ਆਉਂਦੇ ਨੇ, ਗੋਲੀਆਂ ਚਲਾ ਕੇ ਫਰਾਰ ਹੋ ਜਾਂਦੇ ਨੇ, ਜਦ ਕਿ ਦੱਸਿਆ ਜਾ ਰਿਹਾ ਹੈ ਕਿ ਦੁਕਾਨਾਂ ਤੇ ਜਿੱਥੇ ਫਾਇਰਿੰਗ ਹੋਈ ਹੈ, ਗੋਲੀਆਂ ਚੱਲੇ ਨੇ, ਉੱਥੋਂ ਮਹਿਜ਼ ਕੁਝ ਦੂਰੀ ਤੇ ਹੀ ਪੁਲਿਸ ਸਟੇਸ਼ਨ ਹੈ ਤੇ ਪੁਲਿਸ ਦੇ ਹੱਥ ਹੁਣ ਤੱਕ ਕੋਈ ਵੀ ਸੁਰਾਖ ਨਹੀਂ ਲੱਗਿਆ ਕਿ ਆਖਰ ਗੋਲੀਆਂ ਚਲਾਉਣ ਵਾਲੇ ਕੌਣ ਸਨ, ਕਿਉਂ ਦੁਕਾਨਦਾਰਾਂ ਨੂੰ ਨਿਸ਼ਾਨਾ ਬਣਾਇਆ ਗਿਆ, ਕਿਉਂ ਗੋਲੀਆਂ ਚਲਾਈਆਂ ਗਈਆਂ। ਬੇਸ਼ੱਕ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਦੁਕਾਨਾਂ ਦੇ ਸ਼ੀਸ਼ੇ ਜ਼ਰੂਰ ਟੁੱਟੇ ਨੇ। ਪੂਰੇ ਮਾਨਸਾ ਦੇ ਵਿੱਚ ਸਹਿਮ ਦਾ ਮਾਹੌਲ ਹੈ ਕਿ ਆਖਰਕਾਰ ਦੁਕਾਨਾਂ ਨੂੰ ਟਾਰਗੇਟ ਕਿਉਂ ਕੀਤਾ ਜਾ ਰਿਹਾ ਹੈ। ਇਸ ਨੂੰ ਲੈ ਕੇ ਮਾਨਸਾ ਵਾਸੀਆਂ ਦੇ ਵਿੱਚ ਬੇਹੱਦ ਭਾਰੀ ਰੋਸ ਹੈ। ਰੋਸ ਵਜੋਂ ਉਹਨਾਂ ਨੇ ਕਿਹਾ ਹੈ ਕਿ ਜੇਕਰ ਪੰਜਾਬ ਪੁਲਿਸ ਜਾਨ ਮਾਲ ਦੀ ਰਾਖੀ ਨਹੀਂ ਕਰ ਸਕਦੀ ਤਾਂ ਫਿਰ ਪੁਲਿਸ ਦਾ ਫਾਇਦਾ ਕੀ ਹੈ।
ਯਾਰ ਮੁਕੰਮਲ ਤੌਰ ਤੇ ਬੰਦ ਹੈ, ਕੀ ਕਾਰਨ ਹੈ, ਕੀ ਮੰਗ?
ਸਭ ਤੋਂ ਪਹਿਲਾਂ ਵੀਰ ਜੀ, ਜਿਹੜਾ ਅੱਜ ਇਹ ਮਾਨਸਾ ਮੁਕੰਮਲ ਤੌਰ ਤੇ ਬੰਦ ਆ, ਅਸੀਂ ਮੈਂ ਧੰਨਵਾਦ ਕਰੂੰ ਸਾਰੇ ਵਪਾਰੀ ਭਾਈਚਾਰੇ ਦਾ, ਧਾਰਮਿਕ ਜਥੇਬੰਦੀਆਂ ਦਾ ਤੇ ਵੱਖ-ਵੱਖ ਸੰਸਥਾਵਾਂ ਦਾ, ਜਿਨ੍ਹਾਂ ਨੇ ਮਾਨਸਾ ਦਾ ਵਸਨੀਕ ਹੋਣ ਦਾ ਫਰਜ਼ ਅਦਾ ਕਰ ਰਹੇ ਨੇ। ਇੱਕ ਮੋਢੇ ਨਾਲ ਮੋਢਾ ਲਾ ਕੇ ਇੱਕ ਇਨਸਾਫ ਵਾਸਤੇ ਅੱਜ ਸਾਰੇ ਇੱਥੇ ਇਕੱਠੇ ਹੋਏ ਨੇ। ਅਸਲ ਹੋਇਆ ਕਿ ਵੀ ਕੱਲ੍ਹ ਚਾਰ ਚਾਰ ਦੇ ਨੀਅਰ ਅਬਾਊਟ ਇੱਥੇ ਸਾਡੇ ਖਿਆ ਖਿਆਲੇ ਵਾਲੇ ਨੀਟੂ ਜੀ ਨੇ, ਉਹਨਾਂ ਦੀ ਦੁਕਾਨ ਤੇ ਅਟੈਕ ਹੁੰਦਾ। ਦੋ ਅਣਪਛਾਤੇ ਬੰਦੇ ਜਿਨ੍ਹਾਂ ਦੇ ਜਿਹਨਾਂ ਦੇ ਮਫਲਡ ਫੇਸ ਸੀਗੇ ਤੇ ਉਹਨਾਂ ਨੇ ਅਟੈਕ ਕਰਕੇ ਇੱਥੋਂ ਭੱਜੇ। ਦੇਖੋ, ਇੱਥੋਂ ਭੱਜੇ, ਆਮ ਲੋਕਾਂ ਨੇ ਫੜਨ ਦੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਵੱਲੋਂ ਉਹ ਬੰਦੇ ਅੱਜ ਤੱਕ ਅੱਜ ਤੱਕ ਨਹੀਂ ਫੜੇ ਗਏ। ਇਸ ਕਰਕੇ ਮਾਨਸਾ ਸ਼ਹਿਰ ਦੇ ਵਪਾਰੀਆਂ ਦੇ ਵਿੱਚ, ਆਮ ਲੋਕਾਂ ਦੇ ਵਿੱਚ, ਜਥੇਬੰਦੀਆਂ ਦੇ ਵਿੱਚ ਬਹੁਤ ਰੋਸ ਆ ਤੇ ਇੱਕ ਡਰ ਦਾ ਤੇ ਸਹਿਮ ਦਾ ਮਾਹੌਲ ਆ ਵੀ ਸ਼ਰੇਆਮ ਦਿਨ ਦਿਹਾੜੇ ਜਿਹੜੇ ਗੋਲੀਆਂ ਚੱਲ ਰਹੀਆਂ ਨੇ, ਜਿਹੜਾ ਵਪਾਰੀਆਂ ਨੂੰ ਥ੍ਰੈਟ ਹੋ ਰਹੇ ਨੇ, ਐਕਸਟੋਰਸ਼ਨ ਦੀ ਕਾਲਸ ਆ ਰਹੀਆਂ ਨੇ ਤੇ ਪੁਲਿਸ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕਰ ਰਹੀ। ਇਸ ਗੱਲ ਨੂੰ ਲੈ ਕੇ ਮਾਨਸਾ ਦੇ ਵਿੱਚ ਅੱਜ ਇਹ ਧਰਨਾ ਲਾਇਆ ਗਿਆ ਗਾ। ਸਾਰੀਆਂ ਜਥੇਬੰਦੀਆਂ, ਇੰਡੀਪੈਂਡੈਂਟ ਬੰਦੇ ਸਾਰੇ ਇੱਥੇ ਪਹੁੰਚੇ ਨੇ। ਕੋਈ ਪਾਰਟੀਬਾਜ਼ੀ ਨਹੀਂ, ਸਿਰਫ ਤੇ ਸਿਰਫ ਇਸ ਪਰਿਵਾਰ ਨੂੰ ਜਸਟਿਸ ਦਿਵਾਉਣ ਵਾਸਤੇ, ਮਾਨਸਾ ਸ਼ਹਿਰ ਦਾ ਮਾਹੌਲ ਠੀਕ ਰੱਖਣ ਵਾਸਤੇ, ਇੱਕ ਸੁਖਾਵੇਂ ਤਰੀਕੇ ਦੇ ਵਿੱਚ ਵਪਾਰ ਕੀਤਾ ਜਾਵੇ ਤੇ ਹਰੇਕ ਬੰਦਾ ਜੋ ਮਾਨਸਾ ਦਾ ਵਸਨੀਕ ਆ, ਜੋ ਪੰਜਾਬ ਦਾ ਵਸਨੀਕ ਆ, ਉਹਦੀ ਪ੍ਰੋਟੈਕਸ਼ਨ ਕਰਨੀ, ਉਹਦੀ ਸੁਰੱਖਿਆ ਕਰਨੀ ਸਰਕਾਰ ਦੀ ਜ਼ਿੰਮੇਵਾਰੀ ਆ। ਉਹ ਸਾਰੇ ਜ਼ਿੰਮੇਵਾਰੀਆਂ ਨੂੰ ਅਹਿਸਾਸ ਕਰਾਉਣ ਵਾਸਤੇ ਇਹ ਧਰਨਾ ਅੱਜ ਲਾਇਆ ਜਾ ਰਿਹਾ ਹੈ।
ਕਹਿਣਾ ਚਾਹੂੰਗਾ, ਕਾਹਦੇ ਕਰਕੇ ਕੀਤਾ ਗਿਆ?
ਜਿਸ ਤਰ੍ਹਾਂ ਕਿ ਸਾਰੇ ਸ਼ਹਿਰ ਨਿਵਾਸੀਆਂ ਨੂੰ ਪਤਾ ਹੈ ਕਿ ਜੋ ਕੱਲ੍ਹ ਮੰਦਭਾਗੀ ਘਟਨਾ ਮਾਨਸਾ 'ਚ ਹੋਈ ਹੈ, ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਸ਼ਰੇਆਮ ਗੋਲੀਆਂ ਚੱਲੀਆਂ, ਇੱਕ ਜਗ੍ਹਾ ਨਹੀਂ ਦੋ ਜਗ੍ਹਾ ਚੱਲੀਆਂ, ਪਰ ਫਿਰ ਵੀ ਪੁਲਿਸ ਪੁਲਿਸ ਪ੍ਰਸ਼ਾਸਨ ਸੁੱਤਾ ਪਿਆ, ਕੋਈ ਉਹਦਾ ਦਬਦਬਾ ਨਹੀਂ ਹੈਗਾ। ਗੁੰਡੇ ਅਨਸਰਾਂ 'ਤੇ ਡਰ ਬਿਲਕੁਲ ਖਤਮ ਹੋ ਚੁੱਕਿਆ। ਜਿਹੜਾ ਪੁਲਿਸ ਦਾ ਧਿਆਨ ਹੈ ਉਹ ਸਿਰਫ ਆਮ ਲੋਕਾਂ ਦੇ ਚਲਾਨ ਕੱਟ ਕੇ ਪੈਸੇ ਇਕੱਠੇ ਕਰਨ ਕੰਨੀ ਧਿਆਨ ਹੈਗਾ। ਮੈਂ ਕਾਫੀ ਕੰਪਲੇਂਟਾਂ ਪਹਿਲਾਂ ਵੀ ਕਰ ਚੁੱਕਿਆ ਵੀ ਇਹਨਾਂ ਦਾ ਸਿਰਫ ਤੇ ਸਿਰਫ ਜਿਹੜਾ ਧਿਆਨ ਹੈ ਉਹ ਆਮ ਵਪਾਰੀਆਂ ਨੂੰ ਤੰਗ ਕਰਨ 'ਤੇ ਲੱਗਿਆ ਹੋਇਆ, ਗੈਂਗਸਟਰਾਂ ਕੰਨੀ ਇਹਨਾਂ ਦਾ ਕੋਈ ਧਿਆਨ ਨਹੀਂ ਹੈਗਾ। ਅਸੀਂ ਬੇਨਤੀ ਕਰਦੇ ਹਾਂ, ਅੱਜ ਸਾਰੇ ਮਾਨਸਾ ਬੰਦ ਹੈ। ਮਾਨਸਾ ਦੇ ਸਾਰੇ ਵਪਾਰਿਕ, ਧਾਰਮਿਕ ਅਤੇ ਆਰਥਿਕ ਸੰਸਥਾਵਾਂ ਵੱਲੋਂ ਅੱਜ ਬਸ ਬੰਦ ਦਾ ਸੱਦਾ ਦਿੱਤਾ ਗਿਆ ਸੀ, ਜਿਹਦੇ ਨਾਲ ਸਾਰਾ ਮਾਨਸਾ ਬੰਦ ਹੈ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਵਪਾਰੀ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਅਤੇ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ ਅਤੇ ਬੇਨਤੀ ਵੀ ਕਰਦੇ ਹਾਂ ਵੀ ਜੋ ਵੀ ਗੈਂਗਸਟਰ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ, ਇਹਨਾਂ ਨੂੰ ਛੇਤੀ ਤੋਂ ਫੜ ਕੇ ਇਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ ਅਤੇ ਜੋ ਇਹਦੇ ਪਿੱਛੇ ਕਾਰਨ ਹੈ ਉਹਨਾਂ ਨੂੰ ਵੀ ਘੋਖਿਆ ਜਾਵੇ। ਧੰਨਵਾਦ।
ਸ਼ਹਿਰ ਮੁਕੰਮਲ ਤੌਰ ਤੇ ਬੰਦ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਅ, ਜਿਹੜੀ ਕੱਲ੍ਹ ਘਟਨਾ ਹੋਈ ਹੈ, ਇਸ ਬਾਰੇ ਤਕਰੀਬਨ ਸਾਰਿਆਂ ਨੂੰ ਹੀ ਪਤਾ ਹੈ ਵੀ ਜਿਹੜੀ ਕੱਲ੍ਹ ਗੋਲੀਬਾਰੀ ਦੀ ਘਟਨਾ ਹੋਈ ਹੈ, ਇੱਕ ਵਪਾਰੀ ਦੇ ਸ਼ਰੇਆਮ ਹੈ ਜਿਹੜਾ ਸ਼ੀਸ਼ੇ ਦੇ ਉੱਤੇ ਗੋਲੀਆਂ ਮਾਰੀਆਂ ਗਈਆਂ। ਉਸ ਦੇ ਰੋਸ ਵਜੋਂ ਅੱਜ ਸਾਰਾ ਸ਼ਹਿਰ ਹੈ ਜਿਹੜਾ ਮਾਨਸਾ ਸ਼ਹਿਰ ਹੈ, ਉਹ ਪੂਰਨ ਤੌਰ ਤੇ ਬੰਦ ਕੀਤਾ ਗਿਆ ਹੈਗਾ। ਸਾਰੇ ਸ਼ਹਿਰ ਦੇ ਧਾਰਮਿਕ, ਸਮਾਜਿਕ ਤੇ ਆਪਾਂ ਕਹਿ ਦਈਏ ਵਪਾਰਿਕ ਜਿਹੜੀਆਂ ਜਥੇਬੰਦੀਆਂ ਨੇ, ਉਹ ਇਕੱਠੇ ਹੋ ਕੇ ਇੱਕ ਮੰਚ ਤੇ ਅੱਜ ਇਸ ਵਜੋਂ ਜਿਹੜਾ ਰੋਸ ਹੈ ਉਹ ਪ੍ਰਗਟ ਕਰ ਰਹੀਆਂ ਨੇ।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਨਾਲ ਲੋਕਾਂ ਦੇ ਵਿੱਚ ਗੁੱਸਾ ਪਾਇਆ ਜਾ ਰਿਹਾ ਹੈ। ਲੋਕਾਂ ਦੇ ਵਿੱਚ ਇਸ ਕਦਰ ਗੁੱਸਾ ਹੈ ਕਿ ਉਹ ਸਰਕਾਰ ਤੇ ਵੀ ਤਿੱਖੇ ਨਿਸ਼ਾਨੇ ਸਾਧ ਰਹੇ ਨੇ, ਸਰਕਾਰ ਤੇ ਵੀ ਵੱਡੇ ਇਲਜ਼ਾਮ ਲਗਾ ਰਹੇ ਨੇ ਕਿ ਕਾਨੂੰਨ ਵਿਵਸਥਾ ਦਾ ਪੂਰਾ ਜਨਾਜ਼ਾ ਨਿਕਲ ਚੁੱਕਿਆ ਹੈ। ਕਾਨੂੰਨ ਵਿਵਸਥਾ ਬਿਲਕੁਲ ਉਸ ਦਾ ਕੋਈ ਵੀ ਅਪਰਾਧੀਆਂ ਨੂੰ, ਮੁਲਜ਼ਮਾਂ ਨੂੰ ਡਰ ਨਹੀਂ ਰਿਹਾ। ਕਿਤੇ ਗੋਲੀ ਚੱਲਦੀ ਹੈ, ਕਿਸੇ ਦਾ ਕਤਲ ਹੁੰਦਾ ਹੈ, ਕਿਸੇ ਦਾ ਲਾਸ਼ ਕਿਤੋਂ ਮਿਲਦੀ ਹੈ, ਪਰ ਸਰਕਾਰ ਮੂਕ ਦਰਸ਼ਕ ਬਣੀ ਬੈਠੀ ਰਹਿੰਦੀ ਹੈ। ਕਿਸੇ ਵੀ ਅਪਰਾਧੀ ਵੱਲੋਂ ਕੋਈ ਵੀ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ, ਪਰ ਲੋਕਾਂ ਨੂੰ ਇਨਸਾਫ ਤੱਕ ਨਹੀਂ ਮਿਲਦਾ। ਲੋਕਾਂ ਦਾ ਇਹ ਵੀ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਪੁਲਿਸ ਸਟੇਸ਼ਨ ਬਿਲਕੁਲ ਥੋੜੀ ਦੂਰੀ ਤੇ ਹੈ, ਪਰ ਹੁਣ ਤੱਕ ਨਾ ਤਾਂ ਪੁਲਿਸ ਉਹਨਾਂ ਮੁਲਜ਼ਮਾਂ ਨੂੰ ਫੜ ਸਕੀ ਹੈ ਜਿਨ੍ਹਾਂ ਨੇ ਗੋਲੀ ਚਲਾਉਣ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਨਾ ਹੀ ਕਾਰਨਾਂ ਦਾ ਪਤਾ ਲੱਗਿਆ ਕਿ ਆਖਰਕਾਰ ਕਿਹੜੇ ਕਾਰਨਾਂ ਕਰਕੇ ਤਿੰਨ ਦੁਕਾਨਾਂ ਤੇ ਨਿਸ਼ਾਨਾ ਬਣਾਇਆ ਗਿਆ, ਗੋਲੀਆਂ ਚਲਾਈਆਂ ਗਈਆਂ ਨੇ ਤੇ ਲੋਕਾਂ ਨੂੰ ਕਿਉਂ ਸਹਿਮ ਦੇ ਵਿੱਚ ਜੀਣਾ ਪੈ ਰਿਹਾ, ਜਦਕਿ ਸੂਬਾ ਸਰਕਾਰ ਦੇ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਦਰੁਸਤ ਹੈ, ਪੂਰੀ ਤਰ੍ਹਾਂ ਚਾਕ ਚੌਬੰਦ ਪ੍ਰਬੰਧ ਕੀਤੇ ਜਾਂਦੇ ਨੇ, ਕਿਸੇ ਨੂੰ ਵੀ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਪਰ ਦੂਸਰੇ ਪਾਸੇ ਸ਼ਰੇਆਮ ਮਾਨਸਾ ਸ਼ਹਿਰ ਦੇ ਵਿੱਚ ਭੀੜ ਭਾੜੇ ਇਲਾਕੇ ਦੇ ਵਿੱਚ ਗੋਲੀਆਂ ਚਲਾਈਆਂ ਜਾਂਦੀਆਂ ਨੇ, ਲੋਕਾਂ ਨੂੰ ਡਰਾਇਆ ਜਾਂਦਾ ਹੈ, ਪਰ ਪੁਲਿਸ ਦੇ ਹੱਥ ਹੁਣ ਤੱਕ ਖਾਲੀ ਨੇ। ਵੇਖਣਾ ਹੋਵੇਗਾ ਕਿ ਆਖਰਕਾਰ ਪੁਲਿਸ ਦੇ ਹੱਥ ਕਦੋਂ ਮੁਲਜ਼ਮ ਲੱਗਣਗੇ, ਕਦੋਂ ਸਾਫ਼ ਹੋਵੇਗਾ ਕਿ ਆਖਰਕਾਰ ਉਹਨਾਂ ਦੁਕਾਨਦਾਰਾਂ ਨੂੰ ਨਿਸ਼ਾਨਾ ਕਿਉਂ ਬਣਾਇਆ ਗਿਆ, ਕਿਹੜਾ ਕਾਰਨ ਸੀ, ਕਿ ਫਿਰੌਤੀ ਮੰਗੀ ਗਈ ਸੀ ਜਾਂ ਫਿਰ ਕੁਝ ਨਿੱਜੀ ਰੰਜਿਸ਼ ਰੰਜਿਸ਼ ਦੇ ਕਾਰਨ ਡਰਾਇਆ ਜਾ ਰਿਹਾ ਸੀ, ਧਮਕਾਇਆ ਜਾ ਰਿਹਾ ਸੀ, ਜਾਂ ਫਿਰ ਕੁਝ ਕਾਰਨ ਹੋਰ ਸਾਹਮਣੇ ਆਵੇਗਾ। ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਰਹਾਂਗੇ।